ਓਮ ਸ਼ਾਂਤੀ। ਅੱਜ ਦਾ ਪਰਮਾਤਮ ਵਰਦਾਨ: ਦੇਹ ਅਤੇ ਦੇਹ ਦੀ ਦੁਨੀਆ ਦੀ ਸਮ੍ਰਿਤੀ ਤੋਂ ਉੱਚਾ ਰਹਿਣ ਵਾਲੇ ਸਰਬ ਬੰਧਨਾਂ ਤੋਂ ਮੁਕਤ ਫਰਿਸ਼ਤਾ ਭਵ। ਦੇਹ ਅਤੇ ਦੇਹ ਦੀ ਦੁਨੀਆ ਦੀ ਸਮ੍ਰਿਤੀ ਤੋਂ ਉੱਚਾ ਰਹਿਣ ਵਾਲੇ ਸਰਬ ਬੰਧਨਾਂ ਤੋਂ ਮੁਕਤ ਫਰਿਸ਼ਤਾ ਭਵ। ਪਰਮਾਤਮਾ ਨੇ ਕਿਹਾ, ਜਿਸ ਦਾ ਕੋਈ ਵੀ ਦੇਹ ਅਤੇ ਦੇਹਧਾਰੀਆਂ ਨਾਲ ਰਿਸ਼ਤਾ ਅਰਥਾਤ ਮਨ ਦਾ ਲਗਾਵ ਨਹੀਂ ਹੈ, ਉਹੀ ਫਰਿਸ਼ਤਾ ਹੈ। ਫਰਿਸ਼ਤਿਆਂ ਦੇ ਪੈਰ ਸਦਾ ਹੀ ਧਰਤੀ ਤੋਂ ਉੱਚੇ ਹੁੰਦੇ ਨੇ। ਧਰਤੀ ਤੋਂ ਉੱਚਾ ਭਾਵ ਦੇਹ ਭਾਨ ਦੀ ਸਮ੍ਰਿਤੀ ਤੋਂ ਉੱਚਾ। ਜੋ ਦੇਹ ਅਤੇ ਦੇਹ ਦੀ ਦੁਨੀਆ ਦੀ ਸਮ੍ਰਿਤੀ ਤੋਂ ਉੱਚੇ ਰਹਿੰਦੇ ਨੇ, ਉਹੀ ਸਰਬ ਬੰਧਨਾਂ ਤੋਂ ਮੁਕਤ ਫਰਿਸ਼ਤਾ ਬਣਦੇ ਨੇ। ਅਜਿਹੇ ਫਰਿਸ਼ਤੇ ਹੀ ਡਬਲ ਲਾਈਟ ਸਥਿਤੀ ਦਾ ਅਨੁਭਵ ਕਰਦੇ ਨੇ। ਅੱਜ ਪਰਮਾਤਮਾ ਨੇ ਸਾਨੂੰ ਸਮਝਾਇਆ ਹੈ ਕਿ ਜਿਸ ਦਾ ਆਪਣੀ ਦੇਹ ਨਾਲ, ਆਪਣੀ ਦੇਹ ਨਾਲ ਤੇ ਦੇਹਧਾਰੀਆਂ ਦੇ ਰਿਸ਼ਤਿਆਂ ਨਾਲ ਮਨ ਦਾ ਲਗਾਵ ਨਹੀਂ ਹੈ, ਕਿ ਆਤਮਾ ਦੇਹ ਦੇ ਅੰਦਰ ਬੈਠੀ ਹੈ, ਕਿਉਂਕਿ ਦੇਹ ਤੋਂ ਬਿਨਾਂ ਵੀ ਆਪਾਂ ਕੁਝ ਨਹੀਂ ਕਰ ਸਕਦੇ, ਆਤਮਾ ਕੁਝ ਨਹੀਂ ਕਰ ਸਕਦੀ। ਪਰ ਬਹੁਤ ਜ਼ਿਆਦਾ ਆਪਣੀ ਦੇਹ ਵਿੱਚ ਫਸੇ ਰਹਿਣਾ, ਹਰ ਵੇਲੇ ਆਪਣੀ ਦੇਹ ਦੇ ਬਾਰੇ 'ਚ ਸੋਚਣਾ, ਤਾਂ ਪਰਮਾਤਮਾ ਕੀ ਕਹਿੰਦੇ ਕਿ ਤੁਹਾਡਾ ਆਪਣੀ ਦੇਹ ਦੇ ਨਾਲ ਵੀ ਲਗਾਵ ਨਾ ਹੋਵੇ। ਕਰੋ, ਜਿਵੇਂ ਇੱਕ ਟਰਸਟੀ ਹੁੰਦਾ ਹੈ, ਉਹ ਹਰ ਕੰਮ ਕਰਦਾ ਹੈ, ਪਰ ਉਸ ਨੂੰ ਪਤਾ ਹੈ ਕਿ ਮੇਰਾ ਨਹੀਂ ਹੈ, ਮੈਂ ਤਾਂ ਸਿਰਫ ਇੱਕ ਨਿਮਿਤ ਹਾਂ, ਮੈਂ ਟਰਸਟੀ ਹਾਂ। ਤਾਂ ਪਰਮਾਤਮਾ ਕਹਿੰਦੇ ਐਸੇ ਤਰ੍ਹਾਂ ਹੀ ਚਾਹੇ ਤੁਸੀਂ ਆਪਣੀ ਦੇਹ ਹੈ, ਚਾਹੇ ਦੇਹਧਾਰੀਆਂ ਨਾਲ ਰਿਸ਼ਤੇ ਨੇ, ਜਿਹੜੇ ਤੁਹਾਡੇ ਰਿਸ਼ਤੇ ਨੇ, ਸੰਬੰਧ ਨੇ, ਉਹ ਵੀ ਤੁਸੀਂ ਨਿਭਾਉਣੇ ਨੇ, ਪਰ ਮਨੋਂ ਉਨੀ ਅਟੈਚਮੈਂਟ ਨਹੀਂ ਚਾਹੀਦੀ, ਤਾਂ ਹੀ ਫਰਿਸ਼ਤਾ ਬਣ ਸਕਦੇ ਹਾਂ। ਫਰਿਸ਼ਤੇ ਜਿਹੜੇ ਹੁੰਦੇ ਨੇ, ਤਾਂ ਆਪਾਂ ਕਈ ਵਾਰ ਦੇਖੋ ਤਾਂ ਫਰਿਸ਼ਤਿਆਂ ਨੂੰ ਹਮੇਸ਼ਾ ਜ਼ਮੀਨ ਤੋਂ ਥੋੜਾ ਉੱਚਾ ਦਿਖਾਉਂਦੇ ਨੇ, ਦੋ ਚਾਰ ਫੁੱਟ ਉੱਚਾ ਦਿਖਾਉਂਦੇ ਨੇ। ਤਾਂ ਪਰਮਾਤਮਾ ਨੇ ਕਿਹਾ, ਉਹ ਐਵੇਂ ਥੋੜੀ ਸੱਚਮੁੱਚ ਕੋਈ ਹਵਾ 'ਚ ਉੜਦੇ ਨੇ, ਕਿ ਤੁਸੀਂ ਦੇਹ ਭਾਨ ਦੀ ਸਮ੍ਰਿਤੀ ਤੋਂ ਉੱਚੇ ਰਹਿਣਾ ਹੈ। ਧਰਤੀ ਤੋਂ ਉੱਚੇ ਰਹਿਣਾ ਨਹੀਂ, ਦੇਹ ਭਾਨ ਦੀ ਸਮ੍ਰਿਤੀ ਤੋਂ ਉੱਚੇ ਰਹਿਣਾ। ਜਿਹੜੇ ਦੇਹ ਤੇ ਦੇਹ ਦੀ ਦੁਨੀਆ ਦੀ ਸਮ੍ਰਿਤੀ ਤੋਂ ਉੱਚੇ ਰਹਿੰਦੇ ਨੇ, ਆਪਣੀ ਦੇਹ ਤੇ ਦੇਹ ਦੀ ਉਹਨਾਂ ਦੀ ਬੁੱਧੀ ਹਮੇਸ਼ਾ ਉੱਪਰ ਵੱਲ ਰਹਿੰਦੀ ਹੈ। ਉੱਪਰ ਮੀਨਸ ਪਰਮਾਤਮਾ ਵਿੱਚ ਲੱਗੀ ਰਹਿੰਦੀ ਹੈ। ਤਾਂ ਉਹੀ ਸਭ ਬੰਧਨਾਂ ਤੋਂ ਮੁਕਤ ਫਰਿਸ਼ਤੇ ਬਣਦੇ ਨੇ। ਕਿਉਂਕਿ ਜਦੋਂ ਆਪਾਂ ਆਪਣੇ ਆਪ ਨੂੰ ਬਾਰ-ਬਾਰ ਦੇਹ ਵਿੱਚ ਦੇਖਦੇ ਹਾਂ, ਆਸ-ਪਾਸ ਦੇਹਧਾਰੀਆਂ ਨੂੰ ਦੇਖਦੇ ਹਾਂ, ਤਾਂ ਆਪਣੀ ਬੁੱਧੀ ਉਹਨਾਂ 'ਚ ਹੀ ਫਸੀ ਰਹਿੰਦੀ ਹੈ। ਤਾਂ ਪਰਮਾਤਮਾ ਕਹਿੰਦੇ ਕਿ ਆਪਾਂ ਰਹਿਣਾ ਤਾਂ ਇਸ ਦੁਨੀਆ 'ਚ ਹੀ ਹੈ, ਇਹ ਦੁਨੀਆ ਨੂੰ ਛੱਡ ਕੇ, ਦੇਹ ਨੂੰ ਛੱਡ ਕੇ ਨਹੀਂ ਜਾਣਾ, ਪਰ ਇਹਨਾਂ ਵਿੱਚ ਰਹਿੰਦੇ ਹੋਏ ਵੀ ਬੁੱਧੀ ਤੋਂ ਆਪਾਂ ਉੱਚੇ ਰਹਿਣਾ, ਆਪਣੀ ਦੇਹ ਨੂੰ ਭੁੱਲ ਕੇ ਰਹਿਣਾ ਹੈ, ਤਾਂ ਹੀ ਅਸੀਂ ਫਰਿਸ਼ਤੇ ਵੀ ਬਣ ਸਕਦੇ ਹਾਂ। ਤੇ ਜਿਹੜੇ ਫਰਿਸ਼ਤੇ ਹੁੰਦੇ ਨੇ, ਉਹ ਬਿਲਕੁਲ ਹਲਕੇ ਹੁੰਦੇ ਆ, ਕਿਉਂਕਿ ਫਰਿਸ਼ਤੇ ਡਬਲ ਲਾਈਟ ਸਥਿਤੀ ਦਾ ਅਨੁਭਵ ਕਰਦੇ ਨੇ। ਅਜਿਹੇ ਫਰਿਸ਼ਤੇ ਡਬਲ ਲਾਈਟ।
ਦੇਹ ਭਾਨ ਤੋਂ ਹਲਕੇ, ਆਤਮਾ ਬਿੰਦੂ ਲਾਈਟ ਤੇ ਆਪਣੀ ਜ਼ਿੰਮੇਵਾਰੀਆਂ ਸੰਭਾਲਦੇ ਹੋਏ ਵੀ ਲਾਈਟ। ਜਦੋਂ ਅਸੀਂ ਦੇਹ ਸਮਝ ਕੇ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹਾਂ ਤਾਂ ਅਸੀਂ ਸਦਾ ਹੀ ਟੈਨਸ਼ਨ, ਡਿਪਰੈਸ਼ਨ 'ਚ ਰਹਿੰਦੇ ਹਾਂ। ਜੇ ਅਸੀਂ ਆਪਣੇ ਆਤਮਾ ਸਮਝ ਕੇ ਰਿਸ਼ਤਾ ਨਿਭਾਉਂਦੇ ਹਾਂ ਨਾ ਜ਼ਿੰਮੇਵਾਰੀਆਂ, ਤਾਂ ਸਾਨੂੰ ਕੋਈ ਬੋਝ ਨਹੀਂ ਲੱਗਦਾ। ਸਾਨੂੰ ਲੱਗਦਾ ਹੈ ਕਿ ਹਾਂ, ਪਰਮਾਤਮਾ ਨੇ ਸਾਨੂੰ ਇੱਕ ਜ਼ਿੰਮੇਵਾਰੀ ਦਿੱਤੀ ਹੈ, ਇੱਕ ਡਿਊਟੀ ਦਿੱਤੀ ਹੈ, ਅਸੀਂ ਨਿਭਾਉਣੀ ਹੈ। ਆਪਾਂ ਕੰਮ ਕਰਦੇ ਹੋਏ ਵੀ ਹਲਕੇ ਰਹਿ ਸਕਦੇ ਹਾਂ। ਪਰ ਉਸਦੀ ਯੁਕਤੀ ਕੀ ਹੈ ਕਿ ਆਪਣੀ ਦੇਹ ਤੇ ਦੇਹਧਾਰੀਆਂ ਨਾਲ ਮਨ ਦਾ ਰਿਸ਼ਤਾ, ਮਨ ਦਾ ਲਗਾਵ ਨਾ ਹੋਵੇ। ਤੇ ਹੁਣ ਆਪਾਂ ਇਸ ਚੀਜ਼ ਦੀ ਪ੍ਰੈਕਟਿਸ ਕਰਦੇ ਹਾਂ। ਅੱਜ ਆਪਾਂ ਸਾਰਾ ਦਿਨ ਇਸ ਚੀਜ਼ ਦਾ ਅਭਿਆਸ ਕਰਨਾ। ਇਹ ਦੇਹ ਮੈਨੂੰ ਕਰਮ ਕਰਨ ਲਈ ਮਿਲੀ ਹੈ। ਮੈਂ ਤਾਂ ਚੇਤਨ ਸ਼ਕਤੀ ਹਾਂ। ਜਿਵੇਂ ਗੱਡੀ ਅਲੱਗ ਹੈ ਤੇ ਡਰਾਈਵਰ ਅਲੱਗ ਹੈ, ਐਸੇ ਤਰ੍ਹਾਂ ਹੀ ਇਹ ਦੇਹ ਅਲੱਗ ਹੈ ਤੇ ਮੈਂ ਚੇਤਨ ਸ਼ਕਤੀ ਅਲੱਗ ਹਾਂ। ਮੈਂ ਇਸ ਦੇਹ ਦੇ ਨਾਲ ਹੀ ਕਰਮ ਕਰਨਾ ਹੈ, ਪਰ ਇਹਦੇ ਵਿੱਚ ਫਸਣਾ ਨਹੀਂ ਹੈ, ਨਾ ਹੀ ਇਹ ਦੇਹ ਦੇ ਸੰਬੰਧੀਆਂ ਨਾਲ। ਮਨ ਦੀ ਲਗਨ, ਸੱਚੀ ਲਗਨ ਇੱਕ ਪਿਤਾ ਪਰਮਾਤਮਾ ਨਾਲ ਹੈ। ਇਸ ਦੁਨੀਆ ਵਿੱਚ ਤਾਂ ਮੈਂ ਸਿਰਫ ਰਿਸ਼ਤੇ ਨਿਭਾ ਰਹੀ ਹਾਂ। ਜਦੋਂ ਵਾਰ-ਵਾਰ ਸਾਡੇ ਮਨ ਵਿੱਚ ਇਹ ਸੰਕਲਪ ਆਉਂਦਾ ਹੈ, ਜਿੰਨਾ ਅਸੀਂ ਦੇਹ ਤੋਂ ਨਿਆਰੇ ਬਣਦੇ ਹਾਂ ਤਾਂ ਅਸੀਂ ਫਰਿਸ਼ਤੇ ਹਾਂ, ਹਲਕੇ ਬਿਲਕੁਲ। ਕਿਉਂਕਿ ਕਹਿੰਦੇ ਨੇ ਕਿ ਫਰਿਸ਼ਤਿਆਂ ਦੇ ਹੱਡੀ ਮਾਸ ਦੇ ਸਰੀਰ ਨਹੀਂ, ਉਹਦੇ ਲਾਈਟ ਦੇ ਸਰੀਰ ਹੁੰਦੇ ਨੇ। ਤੇ ਮੈਂ ਆਪਣੇ ਆਪ ਨੂੰ ਉਹ ਫਰਿਸ਼ਤਾ ਅਨੁਭਵ ਕਰਦੀ ਹਾਂ। ਜਿੰਨਾ ਜਿੰਨਾ ਮੈਂ ਆਪਣੇ ਆਪ ਨੂੰ ਆਤਮਾ ਜੋਤ ਸਮਝਦੀ ਹਾਂ, ਉਹ ਜੋਤ ਸਮਝ ਕੇ ਹੀ ਕੰਮ ਕਰਦੀ ਹਾਂ, ਤਾਂ ਮੈਂ ਆਪਣੀ ਜ਼ਿੰਮੇਵਾਰੀਆਂ ਤੋਂ ਵੀ ਹਲਕੀ ਹੋ ਜਾਂਦੀ ਹਾਂ। ਚਲਦੇ ਫਿਰਦੇ ਕੁਝ ਵੀ ਕਰਦੇ ਮੈਂ ਆਪਣੇ ਆਪ ਨੂੰ ਇੱਕ ਲਾਈਟ ਦੇ ਸਰੀਰ ਵਿੱਚ ਅਨੁਭਵ ਕਰਦੀ ਹਾਂ। ਅੱਛਾ, ਓਮ ਸ਼ਾਂਤੀ, ਓਮ ਸ਼ਾਂਤੀ। ਅੱਜ ਆਪਾਂ ਸਾਰਾ ਦਿਨ ਐਸੀ ਚੀਜ਼ ਦੀ ਪ੍ਰੈਕਟਿਸ ਕਰਾਂਗੇ। ਚਲਦੇ ਫਿਰਦੇ ਕੁਝ ਵੀ ਕਰਦੇ ਲਾਈਟ ਦੇ ਸਰੀਰ ਵਿੱਚ ਕਰਮ ਕਰ ਰਹੇ ਹਾਂ। ਇੱਕ ਸੈਕਿੰਡ 'ਚ ਫਰਿਸ਼ਤਾ, ਇੱਕ ਸੈਕਿੰਡ 'ਚ ਦੇਹ ਵਿੱਚ ਆਏ। ਓਮ ਸ਼ਾਂਤੀ।